ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਖੰਨੇ ਦੇ ਬਿਲਕੁਲ ਨੇੜ ਦਾ ਇਹ ਪਿੰਡ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਇੱਥੇ ਗਾਵਾਂ ਬਹੁਤ ਸਾਰੀਆਂ ਵਿਕਰੀ ਵਾਲੀਆਂ ਹੁੰਦੀਆਂ ਤੇ ਇਹਨਾਂ ਦਾ ਖੁਦ ਦਾ ਲਾਰਜ ਫਾਰਮ ਵੀ ਇੱਥੇ, ਪਸ਼ੂ ਜਿਹੜੇ ਉਹ ਦੁੱਧ ਤੇ ਵੀ ਲਾਏ ਹੋਏ ਆ। ਇੱਕ ਅਜਿਹਾ ਫਾਰਮ ਹੈ ਜਿੱਥੋਂ ਜੇ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਤਿਆਰ ਦੁੱਧ ਵਾਲੀਆਂ ਗਾਵਾਂ ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਜੇ ਤੁਸੀਂ ਕਈ ਵਾਰ ਕੁਛ ਵੀਰ ਕੱਚਾ ਪਸ਼ੂ ਖਰੀਦਣਾ ਚਾਹੁੰਦੇ ਹੁੰਦੇ ਆ, ਖੁਦ ਟ੍ਰਾਂਜੀਸ਼ਨ ਫੀਡ ਵਗੈਰਾ ਪਾ ਕੇ ਉਹਨੂੰ ਤਿਆਰ ਕਰਨਾ ਚਾਹੁੰਦੇ ਆ, ਤਾਂ ਉਹ ਗਾਵਾਂ ਵੀ ਮਿਲ ਜਾਂਦੀਆਂ। ਨਗ ਇੰਨੇ ਕੁ ਹੁੰਦੇ ਆ ਵੀ ਤੁਸੀਂ ਇੱਕ ਨਾ ਪਸੰਦ ਆਊ ਤਾਂ ਦੂਜਾ ਪਸ਼ੂ ਤੁਹਾਨੂੰ ਜ਼ਰੂਰ ਪਸੰਦ ਆਜੂ, ਕਿਉਂਕਿ ਜਦੋਂ ਜ਼ਿਆਦਾ ਗਿਣਤੀ 'ਚ ਤੁਸੀਂ ਇੱਥੇ ਗਾਵਾਂ ਦੇਖੋਗੇ ਤਾਂ ਨੈਚੁਰਲੀ ਆ ਉਹਨਾਂ 'ਚੋਂ ਕੋਈ ਨਾ ਕੋਈ ਨਗ ਤਾਂ ਤੁਹਾਡੇ ਦਿਲ ਨੂੰ ਜ਼ਰੂਰ ਲੱਗੂਗਾ। ਅੱਜ ਫੇਰ ਇਹ ਪੂਰਾ ਫਾਰਮ ਭਰਿਆ ਹੋਇਆ, ਸੂਈਆਂ ਸਵਾਈਆਂ ਬਹੁਤ ਸੋਹਣੀਆਂ ਗਾਵਾਂ ਹੈਗੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੈਂ ਪਸ਼ੂ ਤੁਹਾਨੂੰ ਜਿਹੜੇ ਉਹ ਲਗਭਗ ਸਾਰੇ ਦਿਖਾ ਦੇਣੇ ਆ। ਕੁਛ ਨਗ ਵਿੱਚੋਂ ਤੋਰਾਂਗੇ ਆਪਾਂ ਜਿਹੜੇ ਤਿਆਰ ਦਿਸਣਗੇ, ਹਾਜ਼ਰ 'ਚ ਦਿਸਣਗੇ। ਬਾਕੀ ਜੇ ਕੋਈ ਪਸ਼ੂ ਕੱਚਾ ਹੋਊਗਾ ਤਾਂ ਉਹ ਉਸੇ ਤਰ੍ਹਾਂ ਖੜਿਆਂ ਤੋਂ ਡਿਟੇਲ ਤੁਹਾਨੂੰ ਦੱਸ ਦਿਆਂਗੇ। ਇੱਕ ਹੋਰ ਬੇਨਤੀ, ਜਿਹੜਾ ਵੀਰ ਕੋਈ ਦੂਰ ਤੋਂ ਵੀਡੀਓ ਦੇਖ ਰਿਹਾ, ਇਸ ਜ਼ਿਲ੍ਹੇ ਤੋਂ ਜਾਂ ਇਸ ਖੰਨੇ ਤੋਂ ਦੂਰ ਤੋਂ ਵੀਡੀਓ ਦੇਖ ਰਿਹਾ, ਤਾਂ ਉਹਨੂੰ ਧਿਆਨ ਚ ਲਿਆ ਦਿੰਦਾ ਵੀ ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਖੇਤਾਂ ਦੇ ਵਿੱਚ ਇਹ ਫਾਰਮ ਬਣਿਆ ਹੋਇਆ ਹੈ, ਨਿਵੇਕਲੇ ਤੁਸੀਂ ਇੱਥੇ ਰਹਿਣਾ ਹੈ, ਪਸ਼ੂ ਤੁਸੀਂ ਤਸੱਲੀ ਕਰ ਸਕਦੇ ਹੋ, ਰੁਕਣ ਦਾ ਪ੍ਰਬੰਧ ਹੈਗਾ ਤਾਂ ਇੱਥੇ ਰਹਿ ਕੇ ਦੋ ਟਾਈਮ ਮਿਲਕਿੰਗ ਵੀ ਕਰ ਸਕਦੇ ਹੋ ਜੇ ਤੁਸੀਂ ਤਿਆਰ ਦੁੱਧ ਵਾਲੀ ਗਾਂ ਖਰੀਦਣੀ ਹੈ। ਆਓ ਮਿਲੀਏ ਬਾਈ ਨੂੰ, ਦੱਸੋ ਕਰਦੇ ਹਾਂ ਸ਼ੁਰੂਆਤ ਆਪਾਂ ਇਸ ਸਾਈਡ ਵਾਲੀਆਂ ਗਾਵਾਂ ਤੋਂ, ਇੱਕ ਇੱਕ ਕਰਕੇ ਨਗ ਤੁਹਾਨੂੰ ਦਿਖਾਉਂਦੇ ਜਾਵਾਂਗੇ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਕਿੰਨੇ ਨਗ ਹੋਣਗੇ ਟੋਟਲ?
ਨਗ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲ 40-45 ਹਰ ਟਾਈਮ ਰਹਿੰਦੇ ਹੀ ਰਹਿੰਦੇ ਨੇ ਜੀ।
ਠੀਕ ਹੈ।
ਹਾਂਜੀ।
ਅੱਛਾ, ਸ਼ੁਰੂਆਤ ਕਰੀਏ ਬਾਈ, ਅੱਜ ਇੱਕ ਪਹਿਲੇ ਨੰਬਰ ਤੇ ਗਾਂ ਖੜੀ ਹੈ ਇਸੇ ਤੋਂ।
ਭਾਜੀ ਗੱਬਣ ਗਾਂ ਜੀ ਇਹ, 6 ਦੰਦ ਆ ਜੀ, ਦੂਜਾ ਸੂਆ ਤੇ 45-46 ਕਿਲੋ ਦੁੱਧ ਪਾਇਆ ਹੋਇਆ ਜੀ। ਟਾਈਮ ਦੀ ਗੱਲ ਜੇ 15-16 ਦਿਨ ਪਏ ਨੇ ਜੀ ਹਜੇ ਪੂਰੇ।
15-16 ਦਿਨ ਪਏ।
ਹਾਂਜੀ ਹਾਂਜੀ।
ਠੀਕ ਹੈ, ਤੋਰੀਏ ਬਾਈ। ਸੋ ਦੋਸਤੋ 15 ਤੋਂ 16 ਦਿਨ ਹਜੇ ਲਊਗੀ, ਢਾਂਚਾ ਵੱਡਾ ਹੈ, ਹਵਾਨਾ ਤੁਸੀਂ ਦੇਖ ਸਕਦੇ ਹੋ, ਹਜੇ 15-16 ਦਿਨ ਬਾਕੀ। ਚੰਗਾ ਦੁੱਧ ਬਾਈ ਦੱਸਦਾ ਪਹਿਲੇ ਸੂਏ ਚ ਪਾਇਆ। ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਚੋਲੋਗੇ। ਵਜਨ ਫੁੱਲ ਹੈ ਵੈੜ ਦੇ ਵਿੱਚ। ਇਹਨੇ ਦੂਜਾ ਸੂਆ ਸੂਣਾ, ਹਜੇ ਟਾਈਮ ਲੈਂਦੀ ਹੈ ਸੂਣ ਚ। ਸੋ ਇਹ ਪਹਿਲੇ ਨੰਬਰ ਤੇ ਸੀ ਬਾਈ, ਜਿਹੜੀ ਦੂਜੇ ਨੰਬਰ ਤੇ ਹਾਜ਼ਰ ਜੀ ਦਿਸਦੀ ਹੈ।
ਇਹਨੇ ਵੀ ਭਾਜੀ ਦੂਜੇ ਸੂਏ ਸੂਣਾ ਵੱਛੀ ਨੇ ਜੀ। 28-29 ਕਿਲੋ ਵੱਛੀ ਦਾ ਦੁੱਧ ਪਾਇਆ ਹੋਇਆ ਜੀ, 30 ਤੋਂ ਬਾਹਰ ਦੀ ਚਵਾਈ ਕਰਾ ਦੂ, ਇੱਕ ਹਫਤਾ ਪਿਆ ਪੂਰਾ ਹਜੇ ਜੀ। ਦੰਦੋਂ ਮੈਨੂੰ ਲੱਗਦਾ ਹਜੇ 4 ਦੰਦ ਤੋਂ ਕੰਪਲੀਟ ਕਰੇ ਨਹੀਂ ਹੋਣੇ ਜੀ ਇਹਨੇ।
ਠੀਕ ਹੈ, ਠੀਕ ਹੈ, ਤੋਰੀਂ ਬਾਈ।
ਹਾਂਜੀ।
ਸੋ ਦੋਸਤੋ ਸੂਆ ਦੂਜਾ, ਇਹ ਵੀ ਦੰਦਾਂ ਦੇ ਵਿੱਚ ਆ, ਹਜੇ ਹਫਤਾ ਲੈਂਦੀ ਹੈ, ਪਰ ਤਿਆਰੀ ਬਹੁਤ ਸੋਹਣੀ ਹੈ।
ਤਾਂ ਭਲਾਂ ਪਾਰਨ ਲੱਗੀ ਹੈ ਜੀ ਵੱਛੀ ਹਜੇ।
ਕਮਾਲ ਆ ਬਾਈ।
ਜਾਣ ਦਿਓ ਉਧਰ ਸਿੱਧੀ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ।
ਇਹ ਇੱਕ ਵੀਡੀਓ 'ਚ ਭਾਜੀ ਆਪਣੀ ਨੌਲੇਜ ਵਾਲੀ ਹੁੰਦੀ ਆ ਬਸ ਕਿ ਜਾਨਵਰ ਅਵੇਲੇਬਲ ਨੇ ਨਵੇਂ ਜੀ। ਵੈਸੇ ਆਪਣੇ ਕੋਲ 24 ਘੰਟੇ 20 ਕਿਲੋ ਤੋਂ ਲੈ ਕੇ ਚਾਹੇ 50 ਕਿਲੋ ਵਾਲੀ ਹਾਜ਼ਰ ਗਾਂ ਲੈ ਲਵੇ, ਹਰ ਟਾਈਮ ਹਾਜ਼ਰ ਮਿਲੂਗੀ ਜੀ ਬੰਦੇ ਨੂੰ।
ਠੀਕ ਹੈ, ਬੰਦ ਹੀ ਬਈ। ਸੋ ਦੋਸਤੋ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਪਸ਼ੂ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ ਆ, ਵੀਡੀਓ ਤਾਂ ਸਿਰਫ ਇਹ ਇੱਕ ਇਨਫੋਰਮੇਸ਼ਨ ਦੇਣ ਵਾਸਤੇ ਹੁੰਦੀ ਹੈ, ਕੁਛ ਕੁ ਨਗ ਤੁਹਾਨੂੰ ਦਿਖਾ ਦਿੰਦੇ ਆ, ਇੰਨੇ ਨਾਲ ਆਈਡੀਆ ਮਿਲ ਜਾਂਦਾ ਵੀ ਕਿੱਦਾਂ ਦੀਆਂ ਗਾਵਾਂ ਅੱਜ ਮੌਜੂਦ ਹੈ। ਜਿਹੜੀ 3 ਨੰਬਰ ਤੇ ਇਹ ਗਾਂ
ਭਾਜੀ 6 ਦੰਦ ਹੈ ਜੀ। ਤੇ 28 29 ਕਿਲੋ ਦੁੱਧ ਪਾਇਆ ਹੋਇਆ, ਟਾਈਮ 15 ਦਿਨ ਪੂਰੇ ਪਏ ਨੇ ਜੀ ਹਜੇ ਇਹਦੇ।
ਠੀਕ ਹੈ।
ਬਹੁਤ ਚੰਗੇ ਸੀਮਨ ਦੀ ਆਪ ਹੈ ਤੇ ਸਾਰੀ ਡਿਟੇਲ ਆਪਣੇ ਕੋਲ ਹੈਗੀ ਹੈ ਜੀ। ਤੇ ਅੱਜ ਚਾਰ ਦੰਦ ਆ ਵੱਛੀ ਜੀ, ਪਹਿਲੇ ਸੂਏ ਸੂਣਾ ਵੱਛੀ ਨੇ ਜੀ, ਹਜੇ ਹਫਤਾ ਪਿਆ ਵੱਛੀ ਦਾ ਜੀ।
ਠੀਕ ਹੈ।
28 29 ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਵਾ ਦੂਗੀ ਜੀ, ਮਤਲਬ ਜੇ ਚੰਗੀ ਸੇਵਾ ਮਿਲ ਜਾਵੇ। ਆਪਾਂ ਤਾਂ ਭਾਜੀ ਬਰੀਡ ਦੇਣੀ ਆ ਬੰਦੇ ਨੂੰ ਜੀ, ਦੁੱਧ ਅਗਲੇ ਨੇ ਆਪਣੀ ਸੇਵਾ ਦਾ ਦੇਣਾ ਜੀ।
ਸਹੀ ਹੈ।
ਜਿੰਨਾ ਮਰਜ਼ੀ ਚੋ ਲਵੇ ਜੀ।
ਸਹੀ ਹੈ। ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ ਹੈ ਤੇ ਤੁਸੀਂ ਆਪਦੀ ਸਮਝ ਹੀ ਵਰਤਿਓ। ਇਹ ਕਹਿਣ ਨਾਲੋਂ ਬਿਹਤਰ ਇਹੀ ਹੁੰਦਾ ਵੀ ਜਿਹੜਾ ਵੀਰ ਆਪ ਖੁਦ ਆਪਦੀ ਤਸੱਲੀ ਨਾਲ ਚੀਜ਼ ਖਰੀਦਦਾ, ਫਿਰ ਉਹਨੂੰ ਵਿਸ਼ਵਾਸ ਬਣਿਆ ਰਹਿੰਦਾ, ਕਿਉਂਕਿ ਤੁਸੀਂ ਆਪਦੀ ਸਮਝ ਵਰਤਿਓ ਵੀ ਤੁਸੀਂ ਕਿੰਨਾ ਦੁੱਧ ਚੋ ਸਕਦੇ ਹੋ। ਹਜੇ ਦਿਨ ਲੈਂਦੀ ਹੈ ਸੂਣ ਚ ਦੋਸਤੋ, ਤਿਆਰ ਸੋਹਣੀ ਹੁੰਦੀ ਆਉਂਦੀ ਹੈ। ਸੂਆ ਇਹਨੇ ਪਹਿਲਾ ਸੂਣਾ ਹੈ। ਬੰਨ੍ਹ ਦੀਂ ਬਾਈ। ਢਾਂਚਾ ਤੁਸੀਂ ਇਹਦਾ ਦੇਖ ਲਓ, ਬੰਨ੍ਹ ਦੇ।
ਬੰਨ੍ਹ ਦੇ, ਬੰਨ੍ਹ ਦੇ।
ਸੋ ਅੱਗੇ ਕੁਛ ਹੋਰ ਗਾਵਾਂ ਖੜੀਆਂ ਜਿਹੜੀਆਂ ਤੁਹਾਨੂੰ ਮੈਂ ਇਸੇ ਤਰ੍ਹਾਂ ਖੜੀਆਂ ਦਿਖਾਊਂਗਾ।
ਦੂਜਾ ਸੂਆ ਭਾਜੀ ਇਹ ਜੀ। ਤੇ 28 29 ਕਿਲੋ ਦੁੱਧ ਪਾਇਆ ਹੋਇਆ, ਟਾਈਮ ਪਿਆ ਮੰਨ ਕੇ ਚਲੋ 5-4 ਦਿਨ ਲੈ ਜੂਗੀ ਹਜੇ ਜੀ।
ਠੀਕ ਹੈ।
ਬਿਊਟੀ ਬੂਟੀ ਬਹੁਤ ਚੰਗੀ ਹੈ, ਥਣ ਦਾ ਸਾਈਜ਼ ਬੜਾ ਚੰਗਾ ਜੀ, ਬਹੁਤ ਚੰਗਾ ਦੁੱਧ ਪਾਊਗੀ ਜੀ।
ਠੀਕ ਹੈ, ਇਹ ਤੋਂ ਅੱਗੇ ਬਾਈ?
ਇਹ ਭਾਜੀ ਦੂਜਾ ਸੂਆ ਜੀ, ਦੰਦੋਂ 6 ਦੰਦ ਹੈ ਜੀ। ਅਟੈਚਮੈਂਟ ਦੇਖੋ ਜੀ, ਅਡਰ ਜਿੰਨਾ ਮੂਹਰੇ ਨੂੰ ਆ ਉਨਾ ਹੀ ਮਗਰ ਨੂੰ ਕੱਢਣਾ ਜੀ ਇਹਨੇ। ਤਕਰੀਬਨ ਹਜੇ 15-16 ਦਿਨ ਪਏ ਨੇ, 30 32 ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ ਜੀ ਇਹਨੇ।
ਠੀਕ ਹੈ, ਇਹ ਤੋਂ ਅੱਗੇ ਬਾਈ?
ਇਹ ਵੀ ਸੇਮ ਹੈ ਜੀ, 6 ਦੰਦ ਹੈ ਜੀ, ਤਕਰੀਬਨ 15-16 ਦਿਨ ਪਏ ਨੇ ਇਹਦੇ ਵੀ ਜੀ ਹਜੇ।
ਠੀਕ ਹੈ।
ਤੇ ਬਹੁਤ ਚੰਗਾ ਦੁੱਧ ਰਿਕਾਰਡ ਕਰਾਊਗੀ, 35 36 ਕਿਲੋ ਦੁੱਧ ਚਵਾ ਦੂਗਾ, ਅਗਾੜੀ ਪਛਾੜੀ, ਬਹੁਤ ਅਟੈਚਮੈਂਟ ਬਹੁਤ ਚੰਗੀ ਹੈ ਜੀ।
ਠੀਕ ਹੈ। ਸੋ ਇਹ ਦੋਸਤੋ ਜਿਹੜੀਆਂ ਉੱਪਰ ਖੜੀਆਂ ਸੀ ਗਾਵਾਂ ਉਹ ਤੁਹਾਨੂੰ ਦਿਖਾਈਆਂ। ਇੱਕ ਤੁਹਾਨੂੰ ਇਸ ਸਾਈਡ ਦੇ ਉੱਤੇ ਵੈੜ ਜਿਹੜੀ ਨਿਵੇਕਲੀ ਜਿਹੀ ਬੱਧੀ ਹੈ, ਇਹ ਦਿਖਾ ਦਿੰਦੇ ਆ, ਫਿਰ ਆਪਾਂ ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਬਾਈ ਇਹ ਗੱਭਣ ਹੈ ਵੈੜ?
ਇਹ ਗੱਭਣ ਹੈ ਭਾਜੀ। ਤਕਰੀਬਨ ਇੱਕ ਹਫਤਾ ਪਿਆ ਜੀ ਹਜੇ, ਦੋਂਦਾ ਦਾ ਇੱਕ ਦੰਦ ਸਿੱਟਿਆ ਜੀ ਹਜੇ, ਮਤਲਬ ਦੋਂਦੀ ਹੋਣ ਲੱਗੀ ਹੈ ਜੀ ਹਜੇ।
ਠੀਕ ਹੈ।
ਹਾਂਜੀ, ਬਹੁਤ ਚੰਗੇ ਸੀਮਨ ਦੀ ਆ, ਸਾਰੀ ਪੈਟਾਗਰੀ ਆਪਣੇ ਕੋਲ ਹੈਗੀ ਹੈ ਜੀ ਇਹਦੀ।
ਓਕੇ, ਤੋਰੀਂ ਬਾਈ।
ਤੋਰ ਦੇ ਬੇਟਾ।
ਇਸੇ ਪੱਕੇ ਪੱਕੇ ਤੇ ਤੋਰ ਦੇ ਬਾਈ। ਸੋ ਦੋਸਤੋ ਹਜੇ ਇੱਕ ਦੰਦ ਹੀ ਇਹਨੇ ਦੋਂਦ ਵਾਲਾ ਸਿੱਟਿਆ, ਇਹਨੂੰ ਤੁਸੀਂ ਹੁਣ ਦੋਂਦੀ ਮੰਨੋਗੇ ਵੈਸੇ, ਪਰ ਦਿਸਦੀ ਹੈ ਵੀ ਇੱਕ ਛੋਟੀ ਉਮਰ ਦੀ ਵੱਛੀ, ਸੋਹਣਾ ਰੰਗ ਰੂਪ ਹੈ। ਹਵਾਨੇ ਦੀ ਕੁਆਲਿਟੀ ਤੁਸੀਂ ਵੀਡੀਓ 'ਚ ਜੱਜਮੈਂਟ ਕਰਿਓ।
ਬਿਊਟੀ ਵਾਲੇ ਪਾਸੋਂ ਤਾਂ ਨਗੀਨਾ ਹੀ ਹੈ ਜੀ ਇੱਕ।
ਸੋ ਢਾਂਚਾ ਤੁਸੀਂ ਦੇਖ ਸਕਦੇ ਹੋ।
ਕਮਾਲ ਆ ਬਾਈ, ਬੰਦ ਇੱਥੇ। ਸੋ ਇਹ ਦੱਸੋ ਵੈੜ ਇੱਕ ਹੋਰ ਜਿਹੜੀ ਗੱਭਣ ਹੈ ਹਜੇ ਵਿਕਰੀ ਵਾਸਤੇ ਮੌਜੂਦ ਹੈ ਫਾਰਮ ਦੇ ਉੱਤੇ। ਆਓ ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੇ ਆ ਇਸ ਸਾਈਡ ਦੇ ਉੱਤੋਂ। ਵਰਿੰਦਰ ਭਾਈ, ਇਸ ਸਾਈਡ ਤੇ ਸੂਈਆਂ ਸਵਾਈਆਂ ਜਾਂ ਇਹਨਾਂ 'ਚ ਵੀ ਗੱਭਣ ਹੈ ਕੋਈ?
ਇਹ ਭਾਜੀ ਸਾਰੀਆਂ ਸੂਈਆਂ ਹੋਈਆਂ ਨੇ ਜੀ।
ਠੀਕ ਹੈ।
ਤਿੰਨ ਚਾਰ ਵੈੜਾਂ ਤਾਂ ਬਿਲਕੁਲ ਰਾਤ ਦੀਆਂ ਸੂਈਆਂ ਨੇ ਜੀ, ਇੱਕ ਵੈੜ ਥੱਲੇ ਦੁੱਧ ਤਿਆਰ ਹੈ ਜੀ।
ਠੀਕ ਹੈ।
ਹਾਂਜੀ।
ਦੱਸੀ ਡਿਟੇਲ ਪਹਿਲੇ ਨੰਬਰ ਵਾਲੀ।
ਇਹ ਦੂਜਾ ਸੂਆ ਜੀ, ਰਾਤ ਦੀ ਸੂਈ ਹੈ, ਤਕਰੀਬਨ 24-25 ਕਿਲੋ ਤੋਂ ਪਲੱਸ ਦਾ ਮਿਲਕ ਪਹਿਲੇ ਸੂਏ ਦਾ ਰਿਕਾਰਡ ਹੈ ਜੀ।
ਠੀਕ ਹੈ।
30 ਨੂੰ ਟੱਚ ਕਰ ਜੂ ਜੀ, ਮੇਲ ਕਾਫ ਹੈ ਇਹਦੇ ਪਿੱਛੇ ਜੀ।
ਠੀਕ ਹੈ।
ਤੇ ਇਹ ਦੰਦੋਂ ਦੋਂਦੀ ਹੋ ਰਹੀ ਹੈ ਜੀ ਵੱਛੀ। ਬਹੁਤ ਚੰਗਾ ਜੀ, 23-24 ਕਿਲੋ ਵਾਂਗ ਬੌਲੀ ਬੌਲੀ ਤੋਂ ਸਟਾਰਟਿੰਗ ਹੈ ਜੀ ਇਹਦੀ। ਖੋਲ ਦੇ ਬੇਟਾ ਇਹਨੂੰ।
ਠੀਕ ਹੈ।
ਇਹਦੇ ਪਿੱਛੇ ਮੇਲ ਕਾਫ ਹੈ ਜੀ।
ਸੋ ਦੋਸਤੋ, ਬੱਚਾ ਇਹਦੇ ਨਾਲ ਵੀ ਵੱਛਾ ਹੈ।
ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਹੈ ਜੀ।
ਪਹਿਲਾ ਸੂਆ, ਚੰਗਾ ਹਵਾਨਾ ਦਿਸਦਾ ਹੈ, ਅੱਗੋਂ ਵੀ ਹਵਾਨਾ ਤੁਸੀਂ ਦੇਖੋਗੇ, ਭਲੂਣ ਹਜੇ ਹਵਾਨੇ ਤੇ ਤੁਹਾਨੂੰ ਨਜ਼ਰ ਆਊਗੀ ਉਸੇ ਤਰ੍ਹਾਂ। ਲੰਬਾਈ ਹਾਈਟ ਸੋਹਣੀ ਹੈ ਦੰਦਾਂ ਦੇ ਹਿਸਾਬ ਤੇ। ਸੋ ਦੇਖੋ ਵੈੜ, ਗਾਵਾਂ ਦੀ ਖਾਸੀਅਤ ਹੀ ਇਹ ਹੁੰਦੀ ਹੈ, ਸੋ ਇਹ ਜਦੋਂ ਵੀ ਤੁਸੀਂ ਖੋਲੋਗੇ ਪਾਣੀ ਵੱਲ ਨੂੰ ਜਾਂਦੀਆਂ ਤਾਂ ਹੀ ਇਹ ਖੁੱਲ੍ਹੀਆਂ ਜ਼ਿਆਦਾ ਦੁੱਧ ਦਿੰਦੀਆਂ, ਕਿਉਂਕਿ ਆਪਦੀ ਮਰਜ਼ੀ ਨਾਲ ਇਹ ਥੋੜ੍ਹਾ ਥੋੜ੍ਹਾ ਪਾਣੀ ਪੀਂਦੀਆਂ ਰਹਿੰਦੀਆਂ ਤੇ ਪਾਣੀ ਦੁੱਧ ਵਾਲੇ ਪਸ਼ੂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਫੇਰ ਹੀ ਜਿਹੜਾ ਪਸ਼ੂ ਇੱਕ ਦੁੱਧ ਆਪਦੇ ਹਵਾਨੇ ਦੇ ਵਿੱਚ ਪੈਦਾ ਕਰਦਾ, ਤਿਆਰ ਕਰਦਾ। ਸੋ ਇਹ ਪਹਿਲਣ ਵੈੜ, ਦੋ ਦੰਦ, ਹਵਾਨਾ ਦੇਖੋ, ਭਲੂਣ ਹਵਾਨੇ ਤੇ ਅਜੇ ਦਿਸੂਗੀ ਕਿਉਂਕਿ ਸੂਈ ਤਾਜ਼ੀ ਹੈ। ਇਹਦੇ ਨਾਲ ਬੱਚਾ ਮੇਲ ਕਾਫ ਹੈ। ਇੱਕ ਗਾਂ ਤੁਹਾਨੂੰ ਹੋਰ ਦਿਖਾਉਣੇ ਆ ਦੋਸਤੋ, ਇਹਦਾ ਹਵਾਨਾ ਵੀ ਤੁਹਾਨੂੰ ਦਿਸੂਗਾ ਉਸ ਵੱਖਰੀ ਚੀਜ਼ ਹੀ, ਤੇ ਇਹਦਾ ਬੱਚਾ ਵੀ ਤੁਹਾਨੂੰ ਦਿਖਾਊਂਗਾ ਨਾਲ। ਵਰਿੰਦਰ ਭਾਈ, ਇਹ ਕਿੰਨਵਾਂ ਸੂਆ ਗਾ?
ਭਾਜੀ ਦੂਜਾ ਸੂਆ ਜੀ, 6 ਦੰਦ ਹੈ ਜੀ।
ਠੀਕ ਹੈ।
ਤੇ ਤਕਰੀਬਨ 2 ਵਜੇ ਦੀ ਸੂਈ ਹੈ ਜੀ, ਜੇਰ ਜੂਰ ਡਨ ਹੈ ਜੀ। 8-10 ਕਿਲੋ ਦੁੱਧ ਕੱਢਿਆ ਹੋਇਆ ਜੀ ਆਪਣਾ, ਦੇਖ ਲਓ ਕਿੰਨਾ ਢਿੱਲਾ ਪਿਆ ਹਜੇ ਵੀ ਜੀ ਹਵਾਨਾ।
ਠੀਕ ਹੈ।
ਬਾ ਕਮਾਲ ਇਹ ਹਵਾਨਾ ਜੀ, 32-33 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ।
ਪੂਰਾ ਫਿਕਸ ਹਵਾਨਾ ਜੀ। ਮੇਨ ਚੀਜ਼ ਤਾਂ ਵੱਛੀ ਦੇਖੋ ਜੀ, ਸਾਈਜ਼, ਲੈਂਥ।
ਸੋ ਦੋਸਤੋ, ਇਹ ਇਹਦੇ ਨਾਲ ਵੱਛੀ ਹੈ।
ਯਮਾਸਕਾ ਸੀਮਨ ਦੀ ਵੱਛੀ ਹੈ ਜੀ ਇਹ, PDF ਵੱਲੋਂ ਜਿਹੜਾ ਆਉਂਦਾ ਜੀ।
ਠੀਕ ਹੈ।
ਹਾਂਜੀ, ਇਹ ਤਾਂ ਅੱਜ ਆਪਾਂ ਹੁਣ ਬਿਲਕੁਲ ਤਾਜ਼ੀ ਸੂਈ ਹੋਈ ਹੈ ਜੀ, ਜੇ 2 ਦਿਨਾਂ ਨੂੰ ਬੰਦਾ ਕੋਈ ਦੇਖਿਆ ਅਗਲਾ ਉਹ ਹਫਤੇ ਦੀ ਵੱਛੀ ਹੈ ਜੀ।
ਸਹੀ ਹੈ। ਸੋ ਦੋਸਤੋ, ਬਿਲਕੁਲ ਤਾਜ਼ੀ ਸੂਈ ਵੀ, ਤੋਰੀਂ ਬਾਈ ਇਹਨੂੰ। ਸੋ ਗਾਂ ਦਾ ਹਵਾਨਾ ਵੀ ਦੇਖਿਓ ਬਾਈ ਤੋਰੂਗਾ ਤੇ ਤੁਸੀਂ ਅਡਰ ਦੇਖਿਓ ਇਹਦਾ। ਅੱਗੋਂ ਵੀ ਹਵਾਨਾ, ਅਟੈਚਮੈਂਟ ਅੱਗੋਂ ਦੇਖ ਲਓ। ਵੱਛੀ ਤਾਂ ਇਹਦੇ ਨਾਲ ਬਹੁਤ ਸੋਹਣੀ ਤੁਸੀਂ ਦੇਖ ਹੀ ਚੁੱਕੇ ਹੋ। ਗਾਂ ਨੂੰ ਤੋਰਦੇ ਆ। ਸੂਈ ਰਾਤ ਹੀ ਕਰਕੇ ਦੱਸੋ ਹਜੇ ਤੁਹਾਨੂੰ ਥੋੜ੍ਹਾ ਕੁੱਖਾਂ ਇਹਦੀਆਂ ਖਾਲੀ ਨਜ਼ਰ ਆਉਣਗੀਆਂ, ਕਿਉਂਕਿ ਪਸ਼ੂ ਪੱਠੇ ਨਹੀਂ ਛੇਤੀ ਚੱਕਦਾ, ਇੱਕ ਦੋ ਦਿਨ ਲੈਂਦਾ। ਅਡਰ ਦੇਖੋ ਕਰਮਾਂ ਵਾਲੀ ਦਾ।
ਕੁਛ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ ਤੋਂ ਅੱਗੇ ਜਿਹੜੀਆਂ ਖੜੀਆਂ। ਇੱਕ ਗਾਂ ਤਿਆਰ ਦੁੱਧ ਵਾਲੀ ਵੀ ਇਸੇ ਵੀਡੀਓ 'ਚ ਤੁਹਾਨੂੰ ਦਿਖਾ ਦੇਣੀ ਹੈ। ਵੱਛੀ ਫੇਰ ਦੇਖ ਲਓ ਦੋਸਤੋ, ਹਜੇ ਛੋਟਾ ਬੱਚਾ ਇਹਦੇ ਨਾਲ ਹੈ। ਇਹ ਤੋਂ ਅੱਗੇ ਜਿਹੜੀ ਵੈੜ ਆ ਬਈ ਇਹ?
ਭਾਜੀ ਦੋ ਦੰਦ ਕੰਪਲੀਟ ਕਰਕੇ ਚੌਕ ਦਾ ਇੱਕ ਦੰਦ ਸਿੱਟਿਆ ਜੀ ਇਹਨੇ।
ਠੀਕ ਹੈ।
ਤੇ ਕੱਲ ਸਵੇਰ ਦੀ ਸੂਈ ਹੋਈ ਆ। ਦੁੱਧ ਦੀ ਗੱਲ ਕਰੀਏ ਤਾਂ ਇਸ ਟਾਈਮ 23-24 ਕਿਲੋ ਬੌਲੀ ਬੌਲੀ ਹੋਊ ਇਹਦੇ ਥੱਲੇ ਵੀ।
ਠੀਕ ਹੈ।
ਇਹਦੇ ਪਿੱਛੇ ਮੇਲ ਕਾਫ ਹੈ ਜੀ।
ਠੀਕ ਹੈ।
ਚੰਗਾ ਦੁੱਧ ਰਿਕਾਰਡ ਕਰਾ ਦੂ ਜੀ।
ਤੋਰ ਦੇ ਬਈ ਨੂੰ। ਸੋ ਦੋਸਤੋ ਦੇਖੋ ਇਸ ਵੈੜ ਨੂੰ ਵੀ। ਥੱਲੇ ਨੂੰ ਤੋਰ ਲਾ ਭਾਵੇਂ ਕੱਚੇ ਚ ਪੱਕੇ ਚ, ਸੌਰੀ।
ਢਿੱਲਾ ਢੁੱਲਾ ਬਹੁਤ ਪਈਆਂ ਹਜੇ ਵੀ ਲੇਵੇ ਚ ਜੀ।
ਸੋ ਹਾਈਟ ਲੈਂਥ ਸੋਹਣੀ ਹੈ, ਤਾਜੀ ਬਿਲਕੁਲ ਸੂਈ ਵੀ ਹੈ ਦੋਸਤੋ ਇਹ ਵੀ। ਲਿਆ ਬਾਈ। ਦੋ ਇਸੇ ਸਾਈਡ ਦੇ ਉੱਤੇ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ। ਵਰਿੰਦਰ ਭਾਈ, ਇਧਰੋਂ ਇਹਦੇ ਨਾਲ ਇੱਕ ਵਾਈਟ ਰੰਗ ਵਾਲੀ ਵੈੜ।
ਵਾਈਟ ਭਾਜੀ ਪਰਸੋਂ ਦੀ ਸੂਈ ਹੋਈ ਹੈ ਜੀ। ਇਹਦੇ ਥੱਲੇ ਵੀ 23-24 ਕਿਲੋ ਵਾਂਗ ਬੌਲੀ ਹੈ ਜੀ, ਦੂਜਾ ਸੂਆ ਜੀ। ਇਹ ਦੰਦੋਂ 6 ਦੰਦ, ਛਿੱਗ ਦੇ ਦੰਦ ਮਤਲਬ ਚੱਕ ਰਹੀ ਹੈ ਜੀ ਹਜੇ।
ਠੀਕ ਹੈ।
ਬੱਚਾ ਇਹਦੇ ਮਗਰ ਹੈ ਜੀ।
ਠੀਕ ਹੈ। ਇਹਦੇ ਨਾਲ ਇੱਕ ਗਾਂ ਖੜੀ ਹੈ ਬਾਈ ਜਿਹੜੀ?
ਇਹ ਭਾਜੀ ਇਹਨੂੰ ਹੋ ਗਿਆ ਅੱਜ ਜੀ 7-8 ਦਿਨ ਹੋ ਗਏ ਸੂਈ ਨੂੰ ਜੀ। ਤੇ ਮਤਲਬ 35 ਲੀਟਰ ਤੋਂ 40 ਦੇ ਵਿੱਚ ਵਿੱਚ ਦੁੱਧ ਮਤਲਬ ਠੰਡਾ ਤਿਆਰ ਹੈ ਜੀ ਕੰਡੇ ਵਾਲਾ।
ਠੀਕ ਹੈ।
ਹੁਣ ਟਾਈਮ ਦੇਖ ਲਓ 2 ਵਜੇ ਨੇ ਜੀ, ਪੂਰਾ ਫਿਕਸ ਐਨ ਤਣਿਆ ਪਿਆ ਜੀ ਲੇਵਾ। ਖੋਲ ਦੇ ਬੇਟਾ।
ਸੋ 3:30 ਵਜੇ ਚਵਾਈ ਮੇਰੇ ਖਿਆਲ ਚ ਇੱਥੇ ਹੁੰਦੀ ਹੈ ਫਾਰਮ ਤੇ। ਤੇ 2 ਵਜੇ ਦੀ ਬਾਈ ਨੇ ਗੱਲ ਕੀਤੀ ਸੀ, 2:12 ਤੁਸੀਂ ਸਕਰੀਨ ਉੱਤੇ ਦੇਖੋ। ਮਤਲਬ ਹਜੇ 1.5 ਘੰਟਾ ਘੱਟੋ ਘੱਟ ਜੇ ਮੰਨੀਏ ਤਾਂ ਚੁਆਈ ਚ ਪਿਆ। ਹਜੇ ਹੋਰ ਆਰਡਰ ਇਹਨੇ ਹਵਾਨਾ ਹਜੇ ਹੋਰ ਦੁੱਧ ਨਾਲ ਭਰਨਾ ਹੈ, ਪਰ ਹੁਣ ਵੀ ਬਹੁਤ ਚੰਗਾ ਹਵਾਨਾ ਤਿਆਰ ਹੈ। ਸੋ ਇਹ ਤਿਆਰ ਦੁੱਧ ਵਾਲੀ ਗਾਂ, ਜਿਹਨੇ ਤਿਆਰ ਦੁੱਧ ਵਾਲੀ ਖਰੀਦਣੀ ਉਹ ਤਿਆਰ ਦੁੱਧ ਖਰੀਦ ਸਕਦਾ ਹੈ। ਜੇ ਕੋਈ ਵੀਰ ਗੱਭਣ ਪਸ਼ੂ ਖਰੀਦਣਾ ਚਾਹੁੰਦਾ ਤਾਂ ਉਹਦੇ ਵਾਸਤੇ ਬਹੁਤ ਸਾਰੇ ਨਗ ਹੈ। ਇਧਰ ਕੁਛ ਹੋਰ ਵਹਿੜਾਂ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ। ਆਪਾਂ ਲਾਸਟ ਉੱਤੇ ਇਹ ਗਾਂ ਤੁਹਾਨੂੰ ਦਿਖਾਵਾਂਗੇ, ਬਹੁਤ ਲੰਬੀ ਤੇ ਕੱਦ ਵੀ ਬਹੁਤ ਸੋਹਣਾ। ਇਹ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ। ਵਰਿੰਦਰ ਭਾਈ, ਇਹਨਾਂ ਦੀ ਡਿਟੇਲ ਦੱਸ ਦਿਓ ਜੀ ਜਿਹੜੀਆਂ ਇੱਥੇ ਖੜੀਆਂ।
ਭਾਜੀ ਇਹ ਬੱਚੀ ਦੂਜੇ ਸੂਏ ਸੂਣਾ ਜੀ। 33-34 ਕਿਲੋ ਦੁੱਧ ਕੱਢਿਆ ਹੋਇਆ ਜੀ ਇਹਦਾ, 35-36 ਕਿਲੋ ਦੀ ਮਿਲਕਿੰਗ ਕਰਵਾ ਦੂ, ਬਸ ਤਿਆਰ ਹੈ ਜੀ, ਇੱਕ ਅੱਧਾ ਦਿਨ ਲਊ ਮਸਾਂ ਜੀ ਸੂਣ ਨੂੰ।
ਠੀਕ ਹੈ। ਇਹਦੇ ਨਾਲ ਜਿਹੜੀ ਗਾਂ ਖੜੀ ਹੈ?
ਇਹ ਵੀ ਭਾਜੀ ਦੂਜੇ ਸੂਏ ਹੈ ਜੀ, ਤਕਰੀਬਨ ਹਫ਼ਤੇ ਤੋਂ 10 ਦਿਨ ਵਾਂਗ ਟਾਈਮ ਪਿਆ ਜੀ ਹਜੇ ਇਹਦਾ।
ਠੀਕ ਹੈ।
28-29 ਕਿਲੋ ਦੁੱਧ ਚਵਾਇਆ ਹੋਇਆ ਇਹਨੇ ਵੀ ਜੀ।
ਠੀਕ ਹੈ।
ਇਹਦਾ ਭਾਜੀ ਹਜੇ ਟਾਈਮ ਪਿਆ ਤਕਰੀਬਨ ਮੰਨ ਕੇ ਚੱਲੋ ਕੋਈ 20-22 ਦਿਨ ਲੈ ਜੂਗੀ ਬੱਚੀ ਜੀ ਹਜੇ।
ਠੀਕ ਹੈ।
ਤੇ ਦੰਦੋਂ ਵੀ ਆਪਾਂ ਕਨਫਰਮ ਨਹੀਂ ਕਰੀ ਹੈ ਤਾਂ ਪਹਿਲੇ ਸੂਏ ਜੀ। ਤੇ ਮਤਲਬ ਬਹੁਤ ਚੰਗਾ ਦੁੱਧ ਚਵਾਊਗੀ ਜੀ ਇਹ ਵੀ, ਢਾਂਚਾ ਢੂੰਚਾ ਬਹੁਤ ਚੰਗਾ।
ਸੋ ਜਿਹੜਾ ਗੱਲ ਕੀਤੀ ਸੀ ਵੀ ਪਸ਼ੂ ਬਹੁਤ ਸਾਰੇ ਹੁੰਦੇ ਆ, ਕੁਛ ਇੱਧਰ ਬੱਚੇ ਦੇਖੋ। ਇੱਕ ਗਾਂ ਹਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ ਹੈ, ਇਹਦੀ ਜੇਰ ਹਜੇ ਪੈਣ ਵਾਲੀ ਹੈ। ਇਹ ਤੁਹਾਨੂੰ ਇੱਥੇ ਖੜੀ ਦਿਖਾ ਦਿੰਨੇ ਆ, ਇਹ ਸੂ ਕੇ ਹਟੀ ਹੈ, ਜੇਰ ਹਜੇ ਲੜ ਲਮਕੀ ਜਾਂਦਾ ਪਰ ਇਹਨੂੰ ਤੋਰਦੇ ਨਹੀਂਗੇ। ਲਾਸਟ ਉੱਤੇ ਇੱਧਰ ਗਾਂ ਇੱਕ ਦਿਖਾਉਣੇ ਆ ਤੁਹਾਨੂੰ। ਕੀ ਡਿਟੇਲ ਆ ਬਾਈ ਇਸ ਗਾਂ ਦੀ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਭਾਜੀ, ਉਹ ਬੱਚਾ ਬੈਠਾ ਜੀ ਤੀਜੇ ਨੰਬਰ ਵਾਲਾ ਇਹਦਾ ਜੀ।
ਠੀਕ ਹੈ।
ਤੇ ਤਕਰੀਬਨ ਅੱਜ ਇਹਨੂੰ ਵੀ ਉਹ ਗਾਂ ਤੋਂ ਇੱਕ ਦਿਨ ਬਾਅਦ ਚ ਸੂਈ ਹੈ ਜੀ। ਇਹ ਥੱਲੇ ਵੀ ਤਕਰੀਬਨ 40 ਦੇ ਲਮਸਮ ਤਿਆਰ ਹੋਊਗਾ ਦੁੱਧ ਜੀ।
ਠੀਕ ਹੈ।
ਹਾਈਟ ਦੇਖ ਲਓ ਜੀ, ਮੇਰੀ 5 ਫੁੱਟ 11 ਇੰਚ ਹਾਈਟ ਹੈ ਜੀ, ਦੇਖ ਲਓ ਕਿੱਥੇ ਹਾਈਟ ਹੈ ਇਹਦੀ ਵੀ।
ਠੀਕ ਹੈ।
ਲੰਬੀ ਲੰਬੀ ਬਹੁਤ ਹੈ। ਖੋਲੋ ਬੇਟਾ ਨੂੰ।
ਦੋਸਤੋ ਦੇਖਿਓ ਗਾਂ ਤੁਸੀਂ, ਇਹ ਵੱਡੀ ਗਾਂ ਹੈ। ਬਾਕੀ ਕੋਲ ਆ ਕੇ ਬਰੀਡ ਕੁਆਲਿਟੀ ਦੇਖਿਓ, ਚੋ ਕੇ ਦੇਖਿਓ।
ਟਾਈਮ ਟੂ ਟਾਈਮ ਦੀ ਚਵਾਈ ਹੈ ਭਾਜੀ। ਆ ਦੇਖ ਲਓ ਲੇਵਾ ਹਜੇ ਵੀ ਕਿੰਨਾ ਢਿੱਲਾ ਜੀ। ਆਰਾਮ ਨਾਲ, ਆਰਾਮ ਨਾਲ।
ਹਜੇ ਹਵਾਨਾ ਪੂਰਾ ਭਰਨਾ ਹੈ।
ਘੁਮਾ ਲਿਆ, ਘੁਮਾ ਲਿਆ।
ਘੁਮਾ ਲਾ ਬਾਈ। ਸੋ ਫੇਰ ਦੇਖਿਓ ਦੋਸਤੋ ਜਦੋਂ ਹੁਣ ਇਸ ਸਾਈਡ ਨੂੰ ਜਾਂਦੀ ਹੈ।
ਉਰੇ ਲਾ ਲਾ।
ਥਣਾਂ ਚ ਜਿਹੜੀ ਬਿੱਥੀ ਹੈ ਅਗਲੇ ਤੇ ਪਿਛਲੇ ਥਣ ਦੀ ਆਪਸ ਵਿੱਚ ਮੇਰੇ ਖਿਆਲ ਚ ਫੁੱਟ ਤੋਂ ਬਾਹਰ ਕਨਫਰਮ ਹੈ, ਜ਼ਿਆਦਾ ਹੋਊਗੀ ਫੁੱਟ ਨਾਲੋਂ ਬਿੱਥੀ। ਹਵਾਨਾ ਤੁਸੀਂ ਇਧਰੋਂ ਵੀ ਦੇਖੋ, ਹੁਣ ਫੇਰ ਹਾਈਟ ਦੀ ਜੱਜਮੈਂਟ ਕਰ ਲਿਓ। ਆ ਕੇ ਦੇਖਿਓ ਪਸ਼ੂ ਜਿਹੜਾ ਵੀ ਖਰੀਦਣਾ ਚਾਹੁੰਦੇ ਹੋ ਤੁਸੀਂ, ਰਕਮ ਇਨਵੈਸਟ ਕਰਨੀ ਹੈ ਤੇ ਤੁਹਾਡਾ ਹੱਕ ਆ ਵੀ ਪਸ਼ੂ ਦੀ ਤਸੱਲੀ ਕਰੋ ਤੇ ਆਪਦੀ ਸਮਝ ਦੇ ਨਾਲ ਤੁਸੀਂ ਸੌਦਾ ਕਰੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।